ਡੂਢ ਲੱਖ ਰੁਪਇਆ ਮੰਗਦੇ ਬਾਈ।
ਡੇਢ ਲੱਖ ਰੁਪਈਆ ਡੇਢ।
ਹਾਂਜੀ, ਉਹਦੇ ਕੋਲ ਬੱਕਰੀਆਂ ਲੈ ਕੇ ਆਏ ਸੀ ਦੋ ਮੈਂ, ਉਦੋਂ ਬੱਚਾ ਉਹਨੇ ਗਿਫਟ ਹੀ ਦਿੱਤਾ ਸੀ ਆਪਾਂ ਨੂੰ, ਕਹਿਣ ਦਾ ਭਾਵ।
ਠੀਕ ਹੈ, ਬੱਚਾ ਗਿਫਟ ਮਿਲਿਆ ਸੀਗਾ, ਨਿਕਲ ਗਿਆ ਸਿਰਾ।
ਹਾਂ,
ਕਿੰਨੇ ਕਿੰਨੇ ਮਹੀਨੇ ਦੇ ਹੋਣਗੇ ਬਾਈ?
ਇਹ ਤਿੰਨ ਮਹੀਨਿਆਂ ਦੇ ਅੱਠ ਦਿਨ ਘੱਟ ਆ ਬਾਈ, ਤਿੰਨ ਮਹੀਨਿਆਂ ਤੋਂ ਅੱਠ ਦਿਨ ਘੱਟ।
ਤਿੰਨ ਮਹੀਨੇ ਤੋਂ ਅੱਠ ਦਿਨ ਘੱਟ।
ਇਹ ਤੀਹ ਹਜ਼ਾਰ ਰੁਪਏ ਦਿੱਤੀ ਆ ਬਾਈ, ਖਾਲੀ ਬੱਕਰੀ ਪੱਠ ਖਾਲੀ ਆ ਦੋ।
ਕਾਲ ਖਾਲੀ ਦਿੱਤੀ ਆ ਤੀਹ ਹਜ਼ਾਰ ਦੀ।
ਹਾਂ ਦੋ ਬਾਈ, ਆਪਾਂ ਬੱਕਰੀਆਂ ਹੀ ਉਹ ਰੱਖਣੀਆਂ ਕਿਹੜੀਆਂ ਬੱਚੇ ਦੇਣ ਕੰਮ ਦੇ, ਦੂਜੀ ਬੱਕਰੀ ਤੋਂ ਕੀ ਕਰਾਉਣਾ।
ਵਧੀਆ ਰੰਗ। ਹਾਂ ਠੀਕ ਹੈ। ਬੱਕਰਾ ਹੋਰ ਦਿਖਾ ਦਾਂਗੇ। ਆ ਬਾਈ ਜੀ ਲੈ ਕੇ ਆਏ ਨੇਗੇ, ਪੁੱਛ ਦਿਆਂਗੇ ਮੁੱਲਵਾੜੀ ਕੀ ਕਰਦੇ ਹੈਗੇ ਬਾਈ। ਬਾਈ ਕੀ ਹਾਲ ਹੈ ਜੀ?
ਠੀਕ ਆ ਬਾਈ, ਸਤਿ ਸ਼੍ਰੀ ਅਕਾਲ।
ਕੀ ਨਾਮ ਬਾਈ ਆਪਣਾ?
ਕੁਲਵੰਤ ਸਿੰਘ ਆ ਬਾਈ ਆਪਣਾ ਨਾਮ, ਪਿੰਡ ਗਿੱਲਪੱਤੀ ਆ ਬਾਈ।
ਕੁਲਵੰਤ ਸਿੰਘ। ਪਿੰਡ ਕਿਹੜਾ ਬਾਈ? ਗਿੱਲਪੱਤੀ ਬਠਿੰਡਾ।
ਹਾਂਜੀ, ਬਠਿੰਡੇ ਦੇ ਨਾਲ ਹੀ ਆ ਬਿਲਕੁਲ।
ਠੀਕ ਹੈ। ਬੱਕਰੇ ਬਾਰੇ ਦੱਸੋਗੇ ਕਿੰਨੇ ਦੰਦਾਂ ਦਾ ਹੋਊਗਾ? ਦੋ ਦੰਦ ਦਾ।
ਬੱਕਰਾ ਦੋ ਦੰਦ ਆ ਬਾਈ,
ਦੋ ਦੰਦ ਹੈਗਾ। ਕੱਦ ਕਿੰਨਾ ਹੋਊਗਾ ਇਹਦਾ?
ਇਹਦਾ ਚਾਲੀ ਸਾਢੇ ਚਾਲੀ ਇੰਚ ਆ ਬਾਈ, ਚਾਲੀ ਰੱਖੋ।
ਚਾਲੀ ਸਾਢੇ ਚਾਲੀ। ਹਾਂ ਚਾਲੀ ਤੋਂ ਬਾਹਰ ਹੈਗਾ ਗਾ, ਇਹ 'ਚ ਕੋਈ ਸ਼ੱਕ ਨਹੀਂਗਾ।
ਹਾਂ ਹਾਂ,
ਤੋਰੇ ਮਾੜਾ ਜਿਹਾ ਬੱਕਰਾ ਇੱਧਰ ਨੂੰ ਬਾਈ, ਮੋੜ ਲਿਓ ਇੱਧਰ ਨੂੰ, ਰੁਕ। ਮੁੱਲ ਕੀ ਕੀਤਾ ਬਾਈ?
ਇਹਦਾ ਡੂਢ ਲੱਖ ਰੁਪਇਆ ਮੰਗਦੇ ਬਾਈ।
ਡੇਢ ਲੱਖ ਰੁਪਈਆ।
ਹਾਂਜੀ,
ਡੇਢ ਲੱਖ ਰੁਪਈਆ ਮੰਗਦਾ ਬਾਈ। ਠੀਕ ਹੈ। ਇਹ ਬੱਚਾ ਘਰ ਦਾ ਜਾਂ ਕਿਵੇਂ ਆ?
ਘਰ ਦਾ ਹੀ ਆ ਬਾਈ ਆਪਣਾ।
ਕਿੱਡਾ ਕੁ ਬੱਚਾ ਲੈ?
ਨਾ ਨਾ, ਆਹ ਬਾਈ ਮਾਂ ਖੜੀ ਹੈ, ਆਹ ਖੜੀ ਇਹਦੀ ਮਾਂ।
ਕਿਹੜੀ ਆਹ ਬੱਕਰੀ?
ਹਾਂ, ਇਹਦੀ ਮਾਂ ਹੈ।
ਆਹ ਇਹਦੀ ਮਾਂ ਗੀ? ਇਹਦਾ ਰੰਗ ਕਾਲਾ ਕਿਵੇਂ? ਇਹ ਕੀ ਗੱਲ ਬਈ ਇਹ ਬੱਕਰੇ ਦਾ?
ਇਹਦਾ ਪਿਓ ਡੱਬਾ ਸੀਗਾ ਬਾਈ। ਹਾਂ, ਇਹਦਾ ਪਿਓ ਰਮਜ਼ਾਨ ਕੋਲੋਂ ਲੈ ਕੇ ਆਈ ਸੀ, ਕਲਾਹੀ ਵਾਲੇ ਕੋਲ, ਉਹਨਾਂ ਦਾ।
ਅੱਛਾ, ਇਹਦਾ ਪਿਓ ਦਾ ਕੱਦ ਵਿੱਢ ਕਿੰਨਾ ਕੁ ਸੀ?
ਉਹਦਾ ਸੰਤਾਲੀ ਇੰਚ ਸੀਗਾ ਚਾਰ ਦੰਦ ਦੇ, ਉਹ ਰੋੜਾਂ ਵਾਲੀ ਵੇਚ।
ਠੀਕ ਹੈ। ਤੇ ਇਹਦੀ ਮਾਂ ਦਾ ਵੀ ਹੋਊਗਾ ਮੈਨੂੰ ਲੱਗਦਾ ਉਨਤਾਲੀ ਦਾ ਹੈ ਨਾ, ਅਠੱਤੀ ਉਨਤਾਲੀ ਇੰਚ ਦਾ ਇਹਦਾ ਵੀ ਹੈਗਾ ਹੀ ਹੈਗਾ।
ਇਸ ਉਨਤਾਲੀ ਇੰਚ। ਹਾਂ,
ਠੀਕ ਹੈ। ਇਹ ਗੱਭਣ ਹੈਗੀ?
ਨਾ ਹੁਣ ਖਾਲੀ ਹੈ, ਇਹ ਸੇਲ ਕਰਤੀ ਹੈ, ਇਹ ਸੇਲ ਕਰਤੀ ਇਹਦੀ, ਇਹ ਸੇਲ ਹੋ ਗਈ।
ਇਹਦਾ ਕੀ ਮੁੱਲ ਕਰਿਆ? ਇਹ ਸੇਲ ਹੋ ਗਈ? ਵਧੀਆ ਰੁਪਈਆ ਨਾਲ ਹੋ ਗਈ।
ਹਾਂ,
ਠੀਕ ਹੈ। ਚਲੋ ਆਹ ਬੱਕਰਾ ਲੱਗਿਆ ਕੁਛ ਇਹ ਤੇ?
ਕਿਹਦੇ ਤੇ?
ਇਹ ਤੇ।
ਇਹਦੇ ਤੇ ਨਹੀਂ ਲੱਗੇ, ਨਹੀਂ ਇਹ ਤਾਂ ਊਂ ਲੱਗਿਆ ਨਹੀਂ।
ਅੱਛਾ, ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਰਿਆ ਨੂੰ ਮੰਡੀ 'ਚ?
ਇੱਥੇ ਸਾਨੂੰ ਹੋ ਗਿਆ ਹੁਣ ਡੂਢ ਕੁ ਘੰਟਾ ਇਹਨੂੰ।
ਡੂਢ ਘੰਟਾ। ਤਾਂ ਹੀ ਫਿਰ ਡੂਢ ਲੱਖ ਮੰਗ ਲਿਆ।
ਹਾਂ, ਡੂਢ ਲੱਖ ਮੰਗ ਲਿਆ।
ਠੀਕ ਹੈ।
ਨਹੀਂ ਮੰਗਿਆ ਤਾਂ ਉਦੋਂ ਦਾ ਹੀ ਹੈ ਡੂਢ ਲੱਖ, ਕੋਈ ਹੁਣ ਨਹੀਂ ਡੂਢ ਘੰਟੇ ਤੋਂ ਮੰਗਿਆ, ਮੰਗਿਆ ਤਾਂ ਉਦੋਂ ਦਾ ਹੀ ਹੈ।
ਅੱਛਾ ਅੱਛਾ, ਓਕੇ ਓਕੇ।
ਹਾਂ,
ਨਹੀਂ ਆਪਾਂ ਵੇਚਣ ਲਈ ਲਿਆ ਕਿ ਕਈ ਵਾਰ ਹੁੰਦਾ ਨਾ ਦਿਖਾਉਣ ਲਈ ਵੀ ਪੈ ਵੀ ਆਪਾਂ ਮੁੱਲ ਤਾਂ ਵੱਧ ਕਰ ਲੈਂਦੇ, ਵੇਚਣਾ ਨਹੀਂ ਹੁੰਦਾ।
ਨਹੀਂ ਵੇਚ ਵੀ ਦੇਵਾਂਗੇ ਬਾਈ ਸਹੀ ਪੈਸੇ ਲਾ, ਨਹੀਂ ਨਹੀਂ ਸਹੀ ਪੈਸੇ ਲੱਗੇ ਤਾਂ ਆਪਾਂ ਦੇ ਵੀ ਦੇਵਾਂਗੇ।
ਅੱਛਾ, ਹਾਲੇ ਜਾਣੀ ਕਿ ਕਿਸੇ ਨੇ ਬੋਲੀ ਨਹੀਂ ਹੈਗਾ, ਮੁੱਲ ਕਰਿਆ ਨਹੀਂ।
ਹਾਂ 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 ਹਾਂ,
ਅੱਛਾ ਠੀਕ ਹੈ। ਕੰਨ ਕਿੰਨਾ ਕੁ ਲੰਮਾ ਹੋਊਗਾ ਇੰਚਾਂ ਦੇ ਹਿਸਾਬ?
ਨਹੀਂ ਮਿਣਿਆ ਨਹੀਂ ਬਾਈ ਆਪਾਂ ਕੰਨ ਕੁੰਨ ਇਹਦਾ।
ਹੂੰ ਰਿਜ਼ਲਟ ਕਿਵੇਂ ਇਹਦਾ? ਬੱਚਾ ਲਿਆਂਦਾ ਕੋਈ?
ਆਹ ਸੇ ਬੱਚੇ ਹੈਗੇ ਬਾਈ ਦੋ ਇਹਦੇ, ਆਹ ਸੇ ਆਹ ਪੱਠ ਦੇ ਆ ਬੱਚੇ,
ਕਿਹੜੇ ਦਿਖਾਇਓ ਮਾੜਾ ਜਿਹਾ। ਛੱਡ ਦੇ ਬਈ ਬੱਕਰੇ ਨੂੰ ਤਾਂ।
ਐਸ ਪੱਠ ਦੇ, ਐਸੇ ਦੇ।
ਆਹ ਬੱਕਰੀ ਆ ਇਹ, ਇਹ ਇਹ ਬੱਕਰੇ ਤੋਂ ਕਰਾਈ ਸੀ ਇਹ।
ਹਾਂ, ਐਸ ਬੱਕਰੀ ਦੇ, ਹਾਂ ਐਸ ਤੋਂ ਕ੍ਰਾਸ ਕਰਾਈ ਸੀ ਇਹ, ਤੇ ਇਹਦੇ ਬੱਚੇ ਆ।
ਠੀਕ ਹੈ। ਇਹ ਆ ਆ ਬੱਚੇ ਨੇ। ਬੱਚੇ ਕਿੰਨੇ ਕਿੰਨੇ ਮਹੀਨੇ ਦੇ ਹੋਣਗੇ ਬਾਈ?
ਇਹ ਤਿੰਨ ਮਹੀਨਿਆਂ ਦੇ ਅੱਠ ਦਿਨ ਘੱਟ ਆ ਬਾਈ, ਤਿੰਨ ਮਹੀਨਿਆਂ ਤੋਂ ਅੱਠ ਦਿਨ ਘੱਟ ਅੱਜ, ਦੋਨੇ ਬੱਕਰੇ ਆ ਬਾਈ ਇਹ।
ਤਿੰਨ ਮਹੀਨੇ ਤੋਂ ਅੱਠ ਦਿਨ ਘੱਟ। ਦੋਏ ਬੱਕਰੇ ਨੇਗੇ।
ਰਿਜ਼ਲਟ ਸੋਹਣਾ ਪਾਇਆ ਨਾ।
ਹਾਂ,
ਇਹਦਾ ਕੀ ਮੰਗਿਆ ਫਿਰ ਬੱਕਰੀ ਦਾ?
ਇਹਦਾ ਸੱਤਰ ਹਜ਼ਾਰ ਰੁਪਇਆ ਮੰਗਦੇ ਆ ਬਾਈ।
ਸਮੇਤ ਬੱਚੇ?
ਹਾਂ, ਬੱਚੇ ਸਮੇਤ ਦੋਨੇ।
ਬੱਚੇ ਸਮੇਤ।
ਹਾਂ, ਇੱਕ ਆਹ ਬੱਚਾ ਹੈ।
ਬੱਚੇ ਦੋ ਹੀ ਸੋਹਣੇ ਨੇਗੇ। ਰਿਜ਼ਲਟ ਸੋਹਣਾ ਨਾ ਬੱਕਰੇ ਦਾ, ਬਹੁਤ ਸੋਹਣਾ ਰਿਜ਼ਲਟ ਆਏਗਾ।
ਹਾਂ ਹਾਂ
ਬੱਚੇ ਤਾਂ ਕਾਫੀ ਆ ਜਾਂਦੇ ਹੋਣਗੇ ਜੀ।
ਹਾਂ, ਲੋਹਾ ਵੀ ਆ ਜਾਂਦਾ ਇਹਦੇ, ਲੋਹਾ ਹੈਗਾ ਬੱਚਾ ਘਰੇ ਰੱਖਿਆ, ਦੂਜੀ ਬੱਕਰੀ ਕਾਲੀ ਦਾ ਇੱਕ ਹੋਰ ਹੈ।
ਅੱਛਾ, ਠੀਕ ਹੈ। ਆਹ ਬੱਕਰੀ ਦਾ ਰਿਜ਼ਲਟ ਹੈਗਾ।
ਹਾਂ, ਹੈਗਾ ਪੰਦਰਾਂ ਅਠਾਰਾਂ ਨਾਗ ਆ ਬਾਈ।
ਕਿੰਨੇ ਕੁ ਨਗ ਰੱਖੇ ਹੋਣੇ ਘਰੇ ਫਿਰ? ਪੰਦਰਾਂ।
ਹਾਂ, ਪਹਿਲਾਂ ਸੀਗੇ ਵੇਚਤੇ ਕੁਛ, ਤੇ ਘਰ ਦੀਆਂ ਮਜਬੂਰੀਆਂ ਹੁੰਦੀਆਂ ਘਰ ਘੁਰ ਪਾਉਣ ਦਾ, ਇਹਦੇ ਕਰਕੇ ਤੇ ਵੇਚਤੇ ਸੀ।
ਹੂੰ, ਠੀਕ ਹੈ। ਬੱਚੇ ਕੀ ਕਾ ਕੀ ਭਾਅ ਤੇ ਵੇਚੇ ਨੇ ਬੱਕਰੇ ਦੇ ਫਿਰ?
ਹਜੇ ਤਾਂ ਇਹਦੇ ਬੱਚੇ ਆਹੀ ਆਇਆ, ਕਿਉਂਕਿ ਛੋਟਾ ਹੀ ਹੈ, ਬੱਕਰੇ ਤੋਂ ਲਵਾਈਆਂ ਸੀਗੀਆਂ ਤੇ ਬੱਕਰੀਆਂ ਪਹਿਲਾਂ ਵੇਚੀਆਂ ਕੁਛ, ਉਹ ਦੂਜੇ ਬੱਕਰੇ ਲਵਾਈਆਂ ਨਾਲ ਹੀ ਵੇਚਤੀਆਂ ਸੀ।
ਅੱਛਾ, ਯਾਨੀ ਕਿ ਬਾਹਲਾ ਰਿਜ਼ਲਟ ਨਹੀਂ ਲਿਆ ਗਿਆ ਤੋਂ।
ਨਾ ਨਾ, ਹਜੇ ਆਹੀ ਬੱਕਰੀਆਂ ਤਾਂ ਮੰਨ ਕੇ ਜਾ।
ਬੱਚੇ ਛੋਟਾ ਹੈਗਾ ਬੱਕਰਾ ਹਲੇ, ਬੱਕਰਾ ਹੀ ਬਾਹਲਾ ਛੋਟਾ ਹੈਗਾ, ਯਾਨੀ ਕਿ ਹਲੇ ਡੇਢ ਸਾਲ ਤੋਂ।
ਹਾਂ ਹਾਂ, ਇਹ ਤਾਂ ਦੋ ਦੰਦ ਹੀ ਆ ਨਾ। ਹਾਂ ਹਾਂ, ਉਹ ਦੇਖਿਆ ਹੀ ਆ ਆਪਾਂ ਦਾ ਤਜਰਬਾ ਕਰਕੇ ਤਾਂ ਬੱਚੇ ਕਿਹੋ ਜਿਹੇ ਕੱਢਦਾ ਇਹ।
ਅੱਛਾ, ਠੀਕ ਆ। ਫਿਰ ਮੈਂ ਕਹਿੰਦਾ ਹਲੇ ਰਿਜ਼ਲਟ ਲੈਣਾ ਸੀਗਾ ਕਿ ਪੈਸਿਆਂ ਦੀ ਲੋੜ ਹੈਗੀ।
ਹਾਂ ਹਾਂ, ਉਹ ਤਾਂ ਗਾਂਹ ਨੂੰ ਹੁਣ ਫਿਰ ਲਵਾਵਾਂਗੇ ਫਿਰ ਬੱਕਰੀਆਂ ਇਹਦੇ ਕੋਲ ਹਾੜੀਆਂ 'ਚ ਲਵਾਵਾਂਗੇ।
ਠੀਕ ਠੀਕ ਆ। ਐਂ ਤਾਂ ਹਲੇ ਹੋਰ ਵੀ ਲੱਗੀਆਂ ਹੋਣਗੀਆਂ ਘਰ ਹੋਣ।
ਹਾਂ ਹਾਂ, ਇਹ ਤਾਂ ਲੱਗੀਆਂ ਪੱਠਾਂ ਹੈਗੀਆਂ ਘਰੇ ਸੂਈਆਂ ਇਹ ਤਾਂ।
ਠੀਕ ਆ। ਰਿਜ਼ਲਟ ਬਹੁਤ ਸੋਹਣਾ ਸੀਗਾ, ਰਿਜ਼ਲਟ ਨਹੀਂ ਮਾੜਾ ਹੈਗਾ।
ਹਾਂ
ਦੇਖੋ ਬਈ, ਬੱਚੇ ਬਹੁਤ ਸੋਹਣੇ ਗੇ। ਕਈ ਵਾਰ ਐਂ ਹੁੰਦਾ ਨਾ ਵੀ ਜਦੋਂ ਹੈ ਹੀ ਆਪ ਬੱਚਾ ਨਾ, ਫਿਰ ਤਾਂ ਆਪਾਂ ਚਲੋ ਕਹਿ ਨਹੀਂ ਸਕਦੇ ਗੇ।
ਹਾਂ,
ਬੱਚੇ ਚੰਗੇ ਨੇਗੇ ਬਈ।
ਉਹ ਤਾਂ ਤਿੰਨ ਸਾਲਾਂ ਤੋਂ ਬਾਅਦ ਹੀ ਬੱਚੇ ਕੱਢਦਾ ਬੱਕਰਾ।
ਆ ਕਿੰਨੇ ਦੀ ਵੇਚਤੀ?
ਕਿਹੜੀ? ਇਹ ਤੀਹ ਹਜ਼ਾਰ ਰੁਪਏ ਦਿੱਤੀ ਆ ਬਾਈ, ਖਾਲੀ ਬੱਕਰੀ ਪੱਠ ਖਾਲੀ ਆ।
ਕਾਲ ਖਾਲੀ ਦਿੱਤੀ ਆ ਤੀਹ ਹਜ਼ਾਰ ਦੀ।
ਦੋ, ਹਾਂ, ਦੋ ਸੂਏ ਸੂ ਪਏ ਆਪਣੇ ਕੋਲੇ ਤੇ ਹੁਣ ਤੀਜੇ ਸੂਏ ਗਾਹਾਂ ਸੂਗੀ ਇਹ, ਛੇ ਦੰਦ ਹੈ।
ਹਾਂ, ਦੰਦਾਂ ਦੀ ਵਡੇਰੀ ਹੋਊ, ਛੇ ਦੰਦ।
ਹਾਂ,
ਠੀਕ ਹੈ। ਉਹ ਬੱਕਰਾ ਵੀ ਆਪਣਾ?
ਉਹ ਨਹੀਂ ਆ ਬਾਈ ਦਾ ਬੱਕਰਾ ਉਹ ਆਪਣੇ।
ਠੀਕ ਹੈ। ਇਹ ਨਹੀਂ, ਇਹ ਬੱਕਰਾ ਜਿਹੜਾ ਇਹਨੇ ਦਿੱਤਾ ਸੀਗਾ ਬੱਕਰੀ ਨੇ, ਇਹ ਪਹਿਲੇ ਸੂਏ ਦਾ ਜਾਂ ਇੱਕ ਦੂਜੇ ਦਾ ਇਹਦਾ?
ਇਹ ਇਹਦੇ ਪਹਿਲੇ ਸੂਏ ਦੇ ਇਹ ਤਿੰਨ ਬੱਚੇ ਦਿੱਤੇ ਸੀ।
ਤਿੰਨ ਪਹਿਲੀ ਵਾਰ ਇਹਨੇ ਤਿੰਨ ਬੱਚੇ ਦਿੱਤੇ, ਉਹਦੇ ਚੋਂ ਰੱਖਿਆ ਗਾ।
ਹਾਂ ਤਿੰਨ, ਹਾਂ ਤਿੰਨ ਬੱਚੇ। ਹਾਂ, ਪੱਠਾਂ ਹੈਗੀਆਂ ਘਰੇ।
ਅੱਛਾ,
ਹਾਂ ਹਾਂਜੀ, ਬੱਚੇ ਨਹੀਂ ਐ ਨਹੀਂ ਵੇਚਣੇ, ਬੱਕਰੀ ਨਾਲ ਵੇਚਾਂਗੇ ਆਪਾਂ।
ਦੋਨੋਂ ਨਹੀਂ ਵੇਚਣੇ ਬਾਈ ਕਹਿੰਦਾ।
ਉਹਦਾ ਬੱਕਰੀ ਦਾ ਸੱਤਰ ਹਜ਼ਾਰ ਰੁਪਇਆ ਮੰਗਦੇ ਆਪਾਂ।
ਜੀ।
ਨਹੀਂ ਨਹੀਂ,
ਬੱਚੇ ਸੋਹਣੇ ਆ, ਰਿਜ਼ਲਟ ਵੀ ਸੋਹਣਾ ਗਾ। ਉਹ ਬੱਕਰੀ ਦਿਖਾ ਦਿਓ ਮੜੀ ਜਿਹੜੀ ਦੇ ਬੱਚੇ ਨੇਗੇ, ਲਾਲ ਜੀ ਬੱਕਰੀ।
ਠੰਡ ਠੰਡ ਦਾ ਟਾਈਮ ਹੈ ਹੁਣ।
ਇਹ ਇਹਦਾ ਵੀ ਪਹਿਲਾ ਸੂਆ ਗਾ ਬੱਕਰੀ ਦਾ?
ਨਹੀਂ, ਇਹਦਾ ਦੂਜਾ ਸੂਆ।
ਦੂਜਾ।
ਹਾਂ, ਨਹੀਂ ਪਹਿਲੇ ਸੂਏ ਇੱਕ ਬੱਚਾ ਦਿੱਤਾ ਨਾ, ਕਾਲੇ ਤੋਂ ਭਰਾਈ ਸੀ, ਕਾਲੇ ਬੱਚਾ ਦਿੱਤਾ ਸੀਗਾ।
ਉਦੋਂ ਵੀ ਦੋ ਬੱਚੇ ਦਿੱਤੇ ਸੀ। ਠੀਕ ਹੈ, ਡੱਬੇ ਬੱਚੇ ਦਿੱਤੇ।
ਇੱਕ ਤੇ ਆ ਡੱਬੇ ਤੋਂ ਭਰਾਈ, ਡੱਬੇ ਬੱਚੇ ਦਿੱਤੇ। ਹਾਂ ਬਾਈ, ਆਪਾਂ ਬੱਕਰੀਆਂ ਹੀ ਉਹ ਰੱਖਣੀਆਂ ਜਿਹੜੀਆਂ ਬੱਚੇ ਦੇਣ ਕੰਮ ਦੇ।
ਵਧੀਆ ਰੰਗ। ਹਾਂ,
ਦੂਜੀ ਬੱਕਰੀ ਤੋਂ ਕੀ ਕਰਾਉਣਾ?
ਠੀਕ ਹੈ, ਇਹ ਵੀ ਗੱਲ ਹੈਗੀ ਆ। ਚਾਰ ਕਿਲੋ ਨੂੰ ਜਾਂ ਫਿਰ ਕਰਿਆ ਬਾਹਰ ਚ।
ਚਾਰ ਕੇ ਬਾਈ, ਬਾਹਰ ਚਾਰ ਕੇ ਲਿਆਉਣਾ। ਹਾਂ, ਅਸੀਂ ਤਿੰਨੇ ਪਾਲੀਆਂ, ਬਾਹਰ ਹੀ ਚਾਰਦੇ ਹਾਂ ਅਸੀਂ।
ਠੀਕ ਹੈ, ਬਾਹਰ ਚਾਰ ਕਿਲੋ ਨੂੰ। ਕੁੱਲ ਕਿੰਨੇ ਕਿੰਨਾ ਰੱਖੇ ਉਹਨੇ?
ਹਾਂ, ਕੁੱਲ ਸਾਡੇ ਕੋਲੇ ਹੋਣਗੇ ਸੱਤਰ ਅੱਸੀ ਨਗ ਹੋਣਗੇ।
ਸੱਤਰ ਅੱਸੀ ਨਗ।
ਹਾਂ, ਰਲ ਮੇ ਦੋਨੇ ਤਿੰਨਾਂ ਘਰਾਂ ਦੇ ਸਾਡੇ।
ਦੋਵਾਂ ਤਿੰਨਾਂ ਘਰਾਂ ਦੇ ਸੱਤਰ ਅੱਸੀ ਨਗ ਹੋਣਗੇ।
ਹਾਂ, ਤਿੰਨ
ਬੱਕਰਾ ਫਿਰ ਇੱਕੋ ਹੀ ਰੱਖਿਆ ਹੋਇਆ ਸਾਰਿਆਂ ਨੇ?
ਬੱਕਰਾ। ਹਾਂ, ਇੱਕੋ ਹੀ ਹੈ, ਉਹ ਘਰੇ ਆ, ਛੋਟੇ ਆ ਬੱਚੇ ਉਹ।
ਅੱਛਾ, ਉਹ ਵੀ ਗੱਲ।
ਹਾਂ, ਬੱਕਰਾ ਤਾਂ ਹੁਣ ਆਹ ਬੱਕਰੀ ਦਾ ਵੀ ਰੱਖਿਆ ਬਾਈ, ਆਹ ਕਾਲੀ ਦਾ, ਉਹ ਪਾਲਣ ਵਾਸਤੇ ਰੱਖਿਆ ਘਰੇ ਆਪ ਦਾ।
ਅੱਛਾ, ਠੀਕ ਹੈ।
ਹਾਂ, ਉਹ ਬੱਕਰੀ ਦਾ ਹੈ, ਇਹਦਾ ਬੱਚਾ ਹੀ ਹੈ ਇਸ ਦਾ।
ਹਾਂ, ਨਹੀਂ ਜਦੋਂ ਆ ਬੱਕਰੀ ਭਰਾਈ ਸੀਗੀ ਉਦੋਂ ਕਿੰਨੇ ਪੈਸੇ ਦਿੱਤੇ ਸੀ ਫਿਰ?
ਹਾਂ, ਨਾ ਆਪਦਾ ਬੱਕਰਾ ਸੀ ਘਰ ਦਾ ਬਾਈ, ਉਹ ਬੱਚਾ ਲਿਆ ਸੀ ਰਮਜ਼ਾਨ ਕੋਲੋਂ, ਮੈਂ ਕਲਾਹੀ ਆਇਆ ਕੋਲੋਂ।
ਉਹ ਕਰਦੇ ਸੀਗਾ। ਅੱਛਾ, ਛੋਟਾ ਬੱਚਾ ਲਿਆਂਦਾ ਸੀਗਾ।
ਕਿਵੇਂ ਆਹ ਬੱਚੇ ਨਹੀਂ ਫਿਰਦੇ? ਹਾਂ, ਐਡਾ ਕੁ ਬੱਚਾ ਲੈ ਕੇ ਆਇਆ ਸੀ, ਨਾਲ ਉਹਦੇ ਕੋਲ ਬੱਕਰੀਆਂ ਲੈ ਕੇ ਆਇਆ ਸੀ ਦੋ ਮੈਂ।
ਠੀਕ ਹੈ,
ਉਦੋਂ ਬੱਚਾ ਉਹਨੇ ਗਿਫਟ ਹੀ ਦਿੱਤਾ ਸੀ ਆਪਾਂ ਨੂੰ, ਕਹਿਣ ਦਾ ਭਾਵ।
ਬੱਚਾ ਗਿਫਟ ਮਿਲਿਆ ਸੀਗਾ, ਨਿਕਲ ਗਿਆ ਸਿਰਾ।
ਹਾਂ, ਉਹ ਨਿਕਲ ਗਿਆ ਸਿਰਾ, ਇਹਦਾ ਪਿਓ ਸੀ ਕਿਹੜਾ, ਚਾਰ ਦੰਦ ਤੇ ਸੰਤਾਲੀ ਇੰਚ ਹੈਡ ਸੀ ਉਹਦੀ।
ਠੀਕ ਹੈ, ਚਲੋ। ਚਾਰ ਰਨ ਸੰਤਾਲੀ ਇੰਚ ਦੀ ਹਾਈਟ ਸੀ, ਤੁਸੀਂ ਬੱਚਾ ਲਿਆਂਦਾ ਸੀ।
ਹਾਂ, ਹੈਡ ਸੀਗੀ। ਹਾਂ ਹਾਂ, ਅਸੀਂ ਬੱਚਾ ਲਿਆਂਦਾ ਸੀ।
ਲੈ ਹੁਣ ਇਹ ਤੇ ਲੱਗਿਆ ਕੁਛ ਸੱਤਰ ਆ ਇਹ ਤੇ ਲੱਗਿਆ?
ਕਿਹਦੇ ਤੇ? ਇਹਦੇ ਤੇ ਚਾਲੀ ਹਜ਼ਾਰ ਰੁਪਇਆ ਲਾ ਕੇ ਗਿਆ ਬਾਈ।
ਹਾਂ, ਚਾਲੀ ਹਜ਼ਾਰ।
ਹਾਂ, ਚਾਲੀ ਹਜ਼ਾਰ ਲਾ ਗਿਆ।
ਠੀਕ ਹੈ, ਰੁਪਈਏ ਤਾਂ ਲੱਗ ਗਏ ਨੇ, ਜਾਣੀ ਕਿ ਹਲੇ ਹੋਰ ਚਾਹੀਦੇ ਸੀ।
ਹੁਣ ਯਾਰ ਚਾਲੀ ਹਜ਼ਾਰ ਕਮਾਉਂਦੇ ਕੀ ਹੈ ਯਾਰ, ਦੇਖ ਲੈ ਤੂੰ।
ਚਾਲੀ ਦਾ ਘੱਟ ਹੈ, ਹਾਂ ਚਾਲੀ ਦਾ ਘੱਟ ਹੈਗਾ।
ਹੈਂ, ਹਾਂ ਹਾਂ ਹਾਂ, ਕਰੀ ਹੁਣ
ਉਹ ਬੱਚਾ ਲਵੇ ਲਾਈ ਬਈ। ਹਾਂ,
ਹੁਣ ਐਡੀ ਬੱਠ ਹੈ ਤੂੰ ਹੁਣ ਆਪ ਹੀ ਦੇਖ ਲੈ, ਤੀਹ ਹਜ਼ਾਰ ਤੋਂ ਘੱਟ ਤਾਂ ਆਉਂਦੀ ਨਹੀਂ।
ਮੈਨੂੰ ਐਂ ਲੱਗਦਾਗਾ ਵੀ ਬੱਕਰੀ ਨੂੰ ਚਾਰਾਂ ਮਹੀਨਿਆਂ ਨੂੰ ਇਹ ਬੱਕਰੇ ਘੱਟ ਜਾਣਗੇ ਨਾ, ਕੀ ਲੱਗਦਾ?
ਹਾਂ ਹਾਂ, ਤੁਹਾਡੇ ਸਾਹਮਣੇ ਤਿੰਨ ਮਹੀਨੇ ਦੇ ਅੱਠ ਦਿਨ ਘੱਟ ਹੈ ਇਹ ਬੱਚੇ।
ਅੱਛਾ, ਅੱਠ ਦਿਨ ਤਿੰਨ ਮਹੀਨਿਆਂ ਤੋਂ ਬੱਕਰੀ ਤੋਂ ਚਾਰਾਂ ਮਹੀਨਿਆਂ ਨੂੰ ਕੱਦ ਤਾਂ ਲੰਘ ਜੂਗਾ, ਹੋ ਸਕਦਾ ਪਹਿਲਾਂ ਲੰਘ ਜੇ।
ਹਾਂ, ਘੱਟ ਹੈ ਇਹ ਤਿੰਨ ਮਹੀਨੇ ਤੋਂ। ਹਾਂ, ਅੱਠ ਦਿਨ ਘੱਟ ਹੈ ਇਹ ਬੱਚੇ। ਹਾਂ, ਟੱਪ ਜੂਗਾ ਇਹ। ਨਾ, ਚਾਰ ਕੁ ਮਹੀਨੇ ਤਾਂ ਲੱਗਣਗੇ ਇਹ, ਚਾਰ ਮਹੀਨੇ।
ਲੱਗ ਜਾਣਗੇ ਚਾਰ ਮਹੀਨੇ।
ਹਾਂ, ਚੰਗੀ ਖੁਰਾਕ ਹੋਵੇ ਤਾਂ ਹੀ ਤਾਂ ਹੁਣ ਕੱਲਾ ਦਿੰਦੇ ਨਹੀਂ ਬਾਈ ਕੋਈ ਨਾ, ਠੰਡ ਦਾ ਟਾਈਮ ਹੈ, ਪਾਲਣੇ ਨਹੀਂ।
ਠੀਕ ਹੈ। ਅੱਛਾ,
ਜਾਂ ਬੱਕਰੀ ਹੋਵੇ, ਪਾਲੀ ਬੰਦਾ ਹੋਵੇ, ਉਹ ਉਹ ਲਿਜਾ ਸਕਦਾ ਅਗਲਾ।
ਹਾਂ ਉਹ ਕਰ ਲੂ ਨਾ, ਸਹੀ ਗੱਲ ਆ।
ਹਾਂ, ਉਹ ਭਾਲ ਕਰ ਸਕਦਾ। ਕੱਲੇ ਦਾ ਹੁਣ ਠੰਡ ਦਾ ਟਾਈਮ ਹੈ, ਦੁੱਧ ਚੁੰਘਦੇ ਆ ਇਹ।
ਹੂੰ, ਸਹੀ ਗੱਲ ਆ।
ਹੈਂ, ਹਾਂ
ਚਾਲੀ ਕੁ ਯਾਨੀ ਕਿ ਤੁਹਾਨੂੰ ਹਾਲੇ ਰੁਪਈਏ ਹੋਰ ਚਾਹੀਦੇ ਨੇ, ਚਾਹੀਦੇ ਵੀ ਹੈਗੇ ਨੇ, ਬੱਚੇ ਸੋਹਣੇ ਨੇਗੇ ਨਾ, ਚੰਗੀ ਗੱਲ ਆ।
ਹਾਂ ਹਾਂ, ਪੱਠ ਹੀ ਆ ਬਾਈ, ਛੇ ਦੰਦ ਦੀ ਆ, ਕੋਈ ਉਹ ਹੈ ਨਹੀਂ ਇਹ ਕੋਈ ਛੇ ਦੰਦ ਦੀ ਆ।
ਕੋਈ ਵੱਡੀ ਉਮਰ ਦੀ ਨਹੀਂ ਹੈਗੀ ਨਾ, ਸਹੀ ਆ।
ਹਾਂ, ਇਹਦਾ ਇਹ ਮੰਨ ਕੇ ਚੱਲ ਦੇਣਾ ਹੈ ਇਹਨਾਂ ਦਾ।
ਠੀਕ ਹੈ, ਚੰਗਾ ਬਾਈ, ਹੈਂ ਬਹੁਤ ਧੰਨਵਾਦ, ਚੰਗੀ ਗੱਲਬਾਤ ਆਪਣੇ ਨਾਲ ਬਾਈ ਹੋਰਾਂ ਨੇ ਸਾਂਝੀ ਕੀਤੀ।
ਹਾਂ, ਠੀਕ ਹੈ ਜੀ,
ਬੱਕਰਾ ਵੱਡਾ ਵੀ ਵਿਕਾਊ ਹੈ ਇਹਨਾਂ ਦਾ, ਬੱਕਰੀ ਵਿਕਾਊ ਆ, ਉਹ ਵੇਚ ਹੀ ਚੁੱਕੇ ਨੇਗੇ। ਠੀਕ ਹੈ ਬਾਈ, ਬਹੁਤ ਧੰਨਵਾਦ ਜੀ।
ਠੀਕ ਹੈ ਜੀ, ਧੰਨਵਾਦ।
ਹੈਂ।